ਕੀ ਤੁਹਾਡੇ ਕੰਮ ਨੂੰ ਕਿਸੇ ਨੇ ਨਜ਼ਰ ਲਾ ਦਿੱਤੀ ਹੈ ਕੀ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ ਸਾਰਾ ਦਿਨ ਸਾਰੇ ਜਣੇ ਭੱਜ ਭੱਜ ਕੇ ਖੁਸ਼ੀ ਖੁਸ਼ੀ ਨਾਲ ਕੰਮ ਕਰਦੇ ਸੀ ਪਰ ਨਾ ਹੁਣ ਸਾਰਾ ਦਿਨ ਸਰੀਰ ਥੱਕਿਆ ਥੱਕਿਆ ਰਹਿੰਦਾ ਕਿਸੇ ਕੰਮ ਨੂੰ ਜੀ ਨਹੀਂ ਕਰਦਾ ਘਬਰਾਹਟ ਹੁੰਦੀ ਰਹਿੰਦੀ ਹੈ ਅੱਖੇ ਚੜਦੀ ਰਹਿੰਦੀ ਹੈ ਹਰ ਟਾਈਮ ਵਸਤ ਲੜਾਈ ਝਗੜਾ ਕਰਦੇ ਵਿੱਚ ਪਲੇਸ ਤੋਂ ਬਿਨਾ ਹੋਰ ਕੁਝ ਵੀ ਨਹੀਂ ਆਉਂ ਜਾਣਦੇ ਆਪਾਂ ਇਸ ਦਾ ਕੀ ਹੈ ਅਸਲੀ ਕਾਰਨ ਕਿ ਸੱਚਮੁੱਚ ਜਾਦੂ ਟੂਣਾ ਹੁੰਦਾ ਹੈ ਕਿ ਸੱਚਮੁੱਚ ਕਿਸੇ ਨੇ ਤੁਹਾਡਾ ਕੰਮ ਬੰਨ੍ਹ ਦਿੱਤਾ ਹੈਗਾ ਕੀ ਹੈ ਇਸ ਦਾ ਕਾਰਨ ਤੇ ਕੀ ਹੈ ਇਸ ਦਾ ਇਲਾਜ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਪੈਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੁਹਾਡੀ ਆਪਣੀ ਭੈਣ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸੱਚਮੁੱਚ ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਮੈਂ ਇਨਹੋ ਜੋਗੀ ਨਹੀਂ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ ਹੁੰਦੀ ਹੈ ਨਾ ਤਾਂ ਕੋਈ ਵੀ ਚੀਜ਼ ਇਦਾਂ ਦੀ ਨਹੀਂ ਹੈਗੀ ਜਿਹੜੀ ਤੁਹਾਡੀ ਝੋਲੀ ਦੇ ਵਿੱਚ ਨਾ ਪਵੇ ਵਿਸ਼ਵਾਸ ਰੱਖਿਓ ਦੇਖੋ ਮੈਂ ਕੋਈ ਤੁਹਾਨੂੰ ਜਾਦੂ ਟੂਣਾ ਤੰਤਰ ਮੰਤਰ ਨਹੀਂ ਦੱਸਦੀ ਮੇਰੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਦੇਖੋ ਇਦਾਂ ਦੀਆਂ ਚੀਜ਼ਾਂ ਦੇ ਜਦੋਂ ਆਪਣੇ ਘਰਾਂ ਦੇ ਵਿੱਚ ਹੋਣ ਲੱਗ ਜਾਂਦੀਆਂ ਨੇ ਜਿਵੇਂ ਆਪਣਾ ਚੱਲਦਾ ਚੱਲਦਾ ਕੰਮ ਰੁਕ ਗਿਆ ਜਾਂ ਆਪਣੇ ਹਨਾ ਕੰਮ ਤੇ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ ਕਈ ਵਾਰੀ ਹੁੰਦਾ ਵੀ ਆਪਾਂ ਨੇ ਕੋਈ ਕੰਮ ਕੀਤਾ ਨਾ ਉਹ ਨੁਕਸਾਨ ਹੀ ਹੋਈ ਜਾਂਦਾ ਹੈਗਾ ਹਨਾ ਅਕਸਰ ਕਹਿੰਦੇ ਨੇ ਵੀ ਜੇ ਆਪਾਂ ਕਿਸੇ ਚੀਜ਼ ਨੂੰ ਹੱਥ ਪਾਉਨੇ ਆ ਵੀ ਉਹ ਨਾ ਮਿੱਟੀ ਹੋ ਹੀ ਜਾਂਦੀ ਹੈਗੀ ਜਿੰਨੀ ਮਰਜ਼ੀ ਮਿਹਨਤ ਕਰ ਲਈ ਸਾਨੂੰ ਉਹਦੇ ਵਿੱਚ ਕੋਈ ਬਚਤ ਨਹੀਂ ਰਹਿੰਦੀ ਕਲੇਸ ਦਿਨੋਂ ਦਿਨ ਸਿਰ ਕਰਜਾ ਚੜੀ ਜਾਂਦਾ ਚੜੀ ਜਾਂਦਾ ਵੀ ਪਹਿਲਾਂ ਬਹੁਤ ਸੋਹਣਾ ਕੰਮ ਚੱਲਦਾ ਸੀ ਨਾ ਹੁਣ ਪਤਾ ਨਹੀਂ ਕਿਸੇ ਨੇ ਕੀ ਨਜ਼ਰ ਲਾਤੀ ਸਾਡੇ ਘਰ ਨੂੰ ਜਾਂ ਸਾਡੀ ਦੁਕਾਨ ਨੂੰ ਜਾਂ ਸਾਡੇ ਕਾਰੋਬਾਰ ਨੂੰ ਵੀ ਉਹ ਠਾਪੀ ਹੋ ਗਿਆ ਇਹਦੇ ਪਿੱਛੇ ਨਾ ਬਹੁਤ ਵੱਡੇ ਰਾਜ਼ ੁੱਪੇ ਹੋਏ ਨੇ ਪਹਿਲਾਂ ਠੀਕ ਹੈ ਕਿ ਆਪਣੇ ਬਜ਼ੁਰਗ ਜਿਹੜੀਆਂ ਮਾਤਾਵਾਂ ਹੁੰਦੀਆਂ ਜਿਵੇਂ ਕਿ ਛੋਟਾ ਬੱਚਾ ਰੋਂਦਾ ਸੀਗਾ ਹਨ ਮੈਂ ਉਹਨਾਂ ਦੀ ਤੁਹਾਨੂੰ ਗੱਲਾਂ ਤਾਂ ਦੱਸਦੀਆਂ ਕਿਉਂਕਿ ਉਹ ਆਪਣੀ ਧਰਮ ਦੇ ਵਿੱਚ ਬਹੁਤ ਪੱਕੀਆਂ ਹੁੰਦੀਆਂ ਸੀਗੀਆਂ ਚਾਹੇ ਬਜ਼ੁਰਗ ਸੀ ਚਾਹੇ ਮਾਤਾ ਵਾਂ ਸੀ ਕਿਉਂਕਿ ਉਹ ਪੜੇ ਲਿਖੇ ਨਹੀਂ ਸੀ ਪਰ ਉਹਨਾਂ ਦਾ ਵਿਸ਼ਵਾਸ ਵਾਹਿਗੁਰੂ ਜੀ ਤੇ ਇੰਨਾ ਸੀਗਾ ਕਿ ਉਹ ਇੱਕ ਛੋਟੀ ਜੀ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਭਰੋਸਾ ਹੁੰਦਾ ਸੀਗਾ ਵੀ ਜੇ ਅਸੀਂ ਇਹ ਕਰਤੀ ਤਾਂ ਇਹ ਸਾਡਾ ਇਹ ਕੰਮ ਜ਼ਰੂਰ ਹੋ ਜਾਊਗਾ ਜਿਵੇਂ ਕਿ ਇੱਕ ਬੱਚਾ ਨਾ ਮਾਂ ਦਾ ਦੁੱਧ ਨਹੀਂ ਪੀਂਦਾ ਸੀ ਰੋਈ ਜਾਂਦਾ ਜਾਂ ਕਿਸੇ ਰਿਸ਼ਤੇਦਾਰ ਦੇ ਵਿੱਚੋਂ ਆਉਂਦਾ ਹਨਾ ਉਹ ਰੋਈ ਜਾਂਦਾ ਤੁਸੀਂ ਅਕਸਰ ਬਜ਼ੁਰਗ ਔਰਤਾਂ ਨੂੰ ਦੇਖਿਓ ਨਾ ਥੋੜੀ ਜੀ ਮਿੱਟੀ ਚੁੱਕਣਗੀਆਂ ਤਾਂ ਉਹ ਬੱਚੇ ਦੇ ਉੱਪਰ ਦੀ ਚਹਾ ਕੇ ਨਾ ਚੁੱਲ੍ਹੇ ਦੇ ਵਿੱਚ ਪਾ ਦਿੰਦੀਆਂ ਜਾਂ ਸੱਤ ਹਨਾ ਲਾਲ ਮਿਰਚਾਂ ਲੈਣਗੀਆਂ ਥੋੜੀ ਜੀ ਚਾਹ ਪੱਤੀ ਲੈ ਲੈਣਗੀਆਂ ਉਹਨੂੰ ਚਹਾ ਕੇ ਹਨਾ ਚੁੱਲ੍ਹੇ ਦੇ ਵਿੱਚ ਪਾ ਦਿੰਦੀਆਂ ਜਾਂ ਲੈਟਰਨ ਦੇ ਵਿੱਚ ਪਾ ਦਿੰਦੀਆਂ ਨੇ ਕਹਿਣ ਤੋਂ ਮਤਲਬ ਕਿ ਉਹਨਾਂ ਦਾ ਸਮਝਣ ਤੋਂ ਉਹਨਾਂ ਦਾ ਸੋਚਣੀ ਹੈ ਉਹਨਾਂ ਦੀ ਕਿ ਇਸ ਚੀਜ਼ ਦੇ ਨਾਲ ਜਿਹੜੀ ਸਾਡੇ ਬੱਚੇ ਨੂੰ ਲੱਗੀ ਹੋਈ ਬੁਰੀ ਨਜ਼ਰ ਹੈ ਉਹ ਉੱਤਰ ਜਾਵੇਗੀ ਅਗਰ ਆਪਾਂ ਇਸੀ ਦਾ ਸਾਇੰਸ ਪੱਖ ਦੇਖੀਏ ਤਾਂ ਜਦੋਂ ਕੋਈ ਵੀ ਆਪਾਂ ਬਾਹਰ ਜਾਂਦੇ ਆ ਆਪਾਂ ਵੀ ਦੇਖੋ ਜਦੋਂ ਵੱਡੇ ਵੀ ਬਾਹਰ ਜਾਂਦੇ ਆਗੇ ਤਾਂ ਆਪਣਾ ਵੀ ਨਾ ਦਿਮਾਗ ਦੇਖੋ ਕਿੰਨਾ ਥਕਾਵਟ ਮਹਿਸੂਸ ਕਰਨ ਲੱਗ ਜਾਂਦਾ ਕਿੰਨਾ ਆਪਣਾ ਸਿਰ ਦਰਦ ਕਰਨ ਲੱਗ ਜਾਂਦਾ ਇੱਕ ਦਿਨ ਆਪਣਾ ਘੁਰਾਟ ਜੀ ਹੋਣ ਲੱਗ ਜਾਂਦੀ ਵੀ ਨਹੀਂ ਵੀ ਨਾ ਆ ਕੇ ਘਰੇ ਆ ਕੇ ਵੀ ਕਿੰਨਾ ਗੁੱਸਾ ਖਿੰਝੀ ਚੜੀ ਜਾਂਦੀ ਹੁੰਦੀ ਹੈ ਉਹੀ ਚੀਜ਼ ਬੱਚੇ ਨਾਲ ਹੁੰਦੀ ਹੈਗੀ ਇਹ ਸਾਇੰਸ ਪੱਖ ਹੈਗੀ ਇਹਦੀ ਕਿ ਬਾਹਰ ਦਾ ਮਾਹੌਲ ਤੇ ਘਰ ਦਾ ਮਾਹੌਲ ਦੇ ਵਿੱਚ ਬੱਸ ਹੀ ਫਰਕ ਹੁੰਦਾ ਤੇ ਹੌਲੀ ਹੌਲੀ ਉਹ ਬੱਚਾ ਨਾ ਠੀਕ ਹੋਣ ਲੱਗ ਜਾਂਦਾ ਤੇ ਮਾਮਾ ਨੂੰ ਭਰੋਸਾ ਹੋ ਜਾਂਦਾ ਵੀ ਇਸ ਚੀਜ਼ ਦੇ ਨਾਲ ਮੇਰਾ ਬੱਚਾ ਠੀਕ ਹੋ ਗਿਆ। ਮਤਲਬ ਕਿ ਕੋਈ ਵੀ ਵਿਚਾਰਨ ਹੋਵੇ ਹੁਣ ਰੱਬ ਮੈਂ ਤੁਹਾਨੂੰ ਕਹਿਣੀਆਂ ਵੀ ਤੁਸੀਂ ਇਹ ਨਾ ਜਿਵੇਂ ਕੱਲ ਵੀ ਆਈ ਵੀਡੀਓ ਪਾਈ ਸੀ ਵੀ ਕੀੜੀਆਂ ਨੂੰ ਤੁਸੀਂ ਭੋਜਨ ਪਾਓ ਹਨਾ ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਆਊਗੀ। ਇਹ ਤੁਸੀਂ ਕੀੜੀਆਂ ਨੂੰ ਭੋਜਨ ਪਾਉਂਗੇ ਉਹਦੇ ਨਾਲ ਤੁਹਾਡੇ ਜਿਹੜੇ ਹੱਥਾਂ ਦੇ ਨਾਲ ਕੀਤੇ ਹੋਏ ਕਰਮ ਨਹੀਂ ਜਿਵੇਂ ਕਿ ਕਹਿੰਦੀ ਹੈ ਵੀ ਆਪਣੇ ਹਨਾ ਪਿਛਲੇ ਪਿਛਲੇ ਜਨਮਾਂ ਦੇ ਕਰਮ ਇਕੱਠੇ ਹੁੰਦੇ ਆ। ਤੇ ਆਪਣੇ ਦਸਾਂ ਨੌਹਾਂ ਦੀ ਆਪਾਂ ਕੀਰਤ ਕਰਦੇ ਜਦੋਂ ਆਪਾਂ ਉਹਦੇ ਵਿੱਚੋਂ ਥੋੜਾ ਥੋੜਾ ਦਸਵੰਦ ਕੱਢ ਕੇ ਆਪਾਂ ਭੋਜਨ ਕਰਾਵਾਂਗੇ ਭੁੱਖਿਆਂ ਨੂੰ ਹਨਾ ਤਾਂ ਉਹਨਾਂ ਦੀ ਜਿਹੜੀ ਆਤਮਾ ਆਪਾਂ ਨੂੰ ਉਹ ਵੀ ਅਸੀਸ ਦੇਵੇਗੀ ਤੇ ਦੂਸਰੇ ਜਿਹੜੇ ਆਪਾਂ ਸਿਮਰਨ ਕਰਾਂਗੇ ਉਹ ਆਪਣੇ ਪਿਛਲੇ ਕਰਮਾਂ ਨੂੰ ਮਾੜਿਆਂ ਨੂੰ ਕੱਟੇਗਾ ਤੇ ਅੱਗੇ ਆਉਣ ਵਾਲਿਆਂ ਨੂੰ ਚੰਗੇ ਲਿਖੇਗਾ ਕਿਉਂਕਿ ਵਾਹਿਗੁਰੂ ਜੀ ਦੇ ਦੋਹੇ ਪਕਨੇ ਆਪਾਂ ਅਗਰ ਆਪਾਂ ਕਹੀ ਕਈ ਜਾਂਦੇ ਨੇ ਵੀ ਐ ਨਹੀਂ ਐ ਨਹੀਂ ਇੱਕ ਨੇ ਮੈਨੂੰ ਮੈਸੇਜ ਕੀਤਾ ਕਹਿੰਦੇ ਵੀ ਮਿਹਨਤ ਕਰੋ ਵੀ ਇਹ ਉਹੀ ਬੋਲੀ ਜਾਂਦੀ ਹੈ ਵੀ ਇਹਦੇ ਨਾਲ ਥੋੜੂ ਵੀ ਮੈਂ ਕਦੋਂ ਕਿਹਾ ਵੀ ਭਾਈ ਮਿਹਨਤ ਨਾ ਕਰੋ ਅਗਰ ਮੈਂਕ ਤੋਂ ਉਹਨੂੰ ਕਹਾ ਵੀ ਬੱਚੇ ਨੂੰ ਸਕੂਲ ਲਾ ਦੋ ਬੱਚਾ ਸਕੂਲ ਜਾਏ ਜਾਵੇ ਉੱਥੇ ਪੜ੍ਹੇ ਨਾ ਫਿਰ ਉਹ ਅਫਸਰ ਕਿਵੇਂ ਬਣ ਜਾਊਗਾ ਅਗਰ ਤੁਸੀਂ ਮਿਹਨਤ ਕਰੋਗੇ ਤੁਸੀਂ ਕਮਾਈ ਕਰੋਗੇ ਉਹਦੇ ਆ ਤੁਸੀਂ ਸਮਾਨ ਖਰੀਦ ਕੇ ਲਿਆਉਂਗੇ ਉਹੀ ਤੁਸੀਂ ਅੱਗੇ ਪਾ ਸਕੋਗੇ ਨਾ ਥੋੜਾ ਜਨਾ ਪਲੀਜ਼ ਕਮੈਂਟ ਕਰਨ ਤੋਂ ਪਹਿਲਾਂ ਨਾ ਸੋਚ ਲਿਆ ਕਰੋ ਹਨਾ ਵੀ ਦੇਖੋ ਮੇਰਾ ਮਕਸਦ ਆਪਣੇ ਭੈਣ ਭਰਾਵਾਂ ਨੂੰ ਸਿਰਫ ਉੱਥੋਂ ਹਟਾਉਣ ਤੋਂ ਐ ਜਿੱਥੇ ਕਿਤਾ ਅੱਗੇ ਤਵੀਤਾਂ ਦੇ ਮਗਰ ਲੱਗ ਕੇ ਤੁਸੀਂ ਆਪਣੇ ਘਰ ਨੂੰ ਬਰਬਾਦ ਕਰਦੇ ਉਦੇ ਵਿੱਚ ਤੁਹਾਨੂੰ ਕੁਝ ਨਹੀਂ ਮਿਲਣਾ ਤੁਹਾਡੇ ਘਰ ਨੇ ਬਰਬਾਦ ਹੀ ਹੋ ਜਾਣਾ ਸਭੋਂ ਇੱਕ ਤਾਂ ਪਹਿਲਾਂ ਹੀ ਤੁਸੀਂ ਡਿਪਰੈਸ਼ਨ ਚੋਂ ਪਹਿਲਾਂ ਹੀ ਤੁਹਾਡੇ ਘਰ ਦੇ ਵਿੱਚ ਹਨਾ ਨੁਕਸਾਨ ਹੋ ਰਿਹਾ ਨੇ ਤੇ ਦੂਸਰਾ ਤੁਸੀਂ ਇਦਾਂ ਦੇ ਚੁੰਗਲ ਜੇ ਵਿੱਚ ਫਸ ਗਈ ਨਾ ਤਾਂ ਬਿਲਕੁਲ ਵੀ ਨਹੀਂ ਨਿਕਲ ਸਕਦੇ ਕਿਉਂਕਿ ਉਹਨਾਂ ਨੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਲੜਾ ਦੇਣਾ ਕਿਸੇ ਨੂੰ ਕਹਿਣਾ ਤੁਹਾਡੀ ਨੂੰਹ ਨੇ ਕਰਾਤਾ ਕਿਸੇ ਨੂੰ ਕਹਿਣਾ ਤੁਹਾਡੀ ਸੱਸ ਨੇ ਕਰਾਤਾ ਕਿਸੇ ਨੂੰ ਕਹਿਣਾ ਤੁਹਾਡੇ ਗੁਆਢੀ ਨੇ ਕਰਾਤਾ ਕਿਸੇ ਨਾ ਥੋੜਾ ਬਹੁਤਾ ਹਿੰਟ ਦੇ ਕੇ ਤੁਹਾਡੇ ਉਹ ਫਲਾਣੇ ਖਾਮੋ ਇੱਕ ਮਰਿਆ ਹੋਏ ਆ ਨਾ ਉਹਨੇ ਇਦਾਂ ਇਦਾਂ ਹੋਏ ਆ ਨਾ ਵੀ ਦੇਖੋ ਇਹ ਚੀਜ਼ਾਂ ਤੋਂ ਪਲੀਜ਼ ਬਚ ਜੂ ਵਾਹਿਗੁਰੂ ਜੀ ਤੋਂ ਜੋ ਤੁਸੀਂ ਮੰਗੋਗੇ ਜੋ ਤੁਹਾਡੇ ਘਰ ਦੇ ਵਿੱਚ ਜਾਦੂ ਟੂਣਾ ਤੰਤਰ ਮੰਤਰ ਜੋ ਵੀ ਕਰਵਾਉਂਦਾ ਵੀ ਹੈ ਨਾ ਜਿੱਦਾਂ ਦੀ ਵੀ ਇਹ ਚੀਜ਼ ਹੁੰਦੀ ਹੈ ਤਾਂ ਤੁਸੀਂ ਵਾਹਿਗੁਰੂ ਜੀ ਦੇ ਲਾਣ ਲਗੋਗੇ ਨਾ ਤਾਂ ਕੋਈ ਕੁਝ ਤੁਹਾਡਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਹਰ ਇੱਕ ਚੀਜ਼ ਦਾ ਹੱਲ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਮਿਲੇਗਾ ਅੱਜ ਮੈਂ ਤੁਹਾਨੂੰ ਦੱਸੂਗੀ ਕਿ ਜਿਹੜੇ ਤੁਹਾਡੇ ਰੁਕੇ ਹੋਏ ਕੰਮ ਨੇ ਉਹ ਕਿਵੇਂ ਚੱਲਣਗੇ ਵਿਸ਼ਵਾਸ ਕਰੋਗੇ ਤਾਂ ਦੇਖਿਓ ਕਹਿੰਦੇ ਸਰਨ ਪਰੇ ਸੋਤਰੇ ਅੜੇ ਸੋ ਚੜੇ ਜੀ ਨਹੀਂ ਆੜਨਾ ਉਹਨਾਂ ਨੂੰ ਕੁਝ ਨਹੀਂ ਮਿਲਣਾ ਹੱਲ ਵਾਲੀ ਵੀਡੀਓ ਤੇ ਇੱਕ ਭੈਣ ਨੇ ਕਮੈਂਟ ਕੀਤਾ ਕਿਉਂਕਿ ਮੈਂ ਪਹਿਲਾਂ ਵੀ ਇਹ ਇੱਕ ਵੀਡੀਓ ਪਾਈ ਸੀ ਤੇ ਉਹਨੇ ਦੱਸਿਆ ਕਿ ਦੀਦੀ ਅਸੀਂ ਮੇਰੀ ਬੇਟੀ ਦਾ ਵੀਜ਼ਾ ਨਹੀਂ ਲੱਗ ਰਿਹਾ ਸੀ ਪਹਾੜ ਦਾ ਕੰਮ ਨਹੀਂ ਬਣ ਰਿਹਾ ਸੀ ਅਸੀਂ ਇਹ ਚੀਜ਼ ਕਰਨ ਲੱਗੇ ਤਾਂ ਮੇਰੀ ਬੇਟੀ ਦਾ 15 ਕਿ ਦਿਨਾਂ ਦੇ ਵਿੱਚ ਵਿੱਚ ਹੀ ਬਾਹਰ ਦਾ ਕੰਮ ਬਣ ਗਿਆ ਜਿਹਨੇ ਮੈਨੂੰ ਰਾਹ ਸਤਾ ਦਿਖਾਇਆ ਉਹ ਮੈਂ ਆਪਣੇ ਭੈਣ ਭਰਾਵਾਂ ਨੂੰ ਦਿਖਾਇਆ ਤਾਂ ਕਿ ਹਨਾ ਤੁਹਾਡੇ ਦੋਨੋਂ ਚੀਜ਼ਾਂ ਸਫਲ ਹੋ ਜਾਣ ਤੁਹਾਡੀ ਮਿਹਨਤ ਕੀਤੀ ਹੋਈ ਤੋਂ ਸੰਬੰਧ ਵੀ ਸਫਲਾ ਹੋ ਜੇ ਤੇ ਤੁਹਾਡੀ ਕਰਮ ਵੀ ਬਦਲ ਜਾਣ ਤੇ ਤੁਹਾਡੇ ਜਦੋਂ ਕਾਰਜ ਵੱਧਣ ਲੱਗੇ ਤਾਂ ਤੁਹਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ ਘਰ ਦੇ ਵਿੱਚ ਹੀ ਤੁਸੀਂ ਨਾਲੇ ਤਾਂ ਜੀਵ ਜੰਤੂਆਂ ਨੂੰ ਭੁੱਖਿਆਂ ਨੂੰ ਭੋਜਨ ਸਕਾ ਦੋਗੇ ਨਾਲੇ ਤੁਹਾਡੇ ਕਾਰਜ ਸਿੱਧ ਹੋ ਜਾਣਗੇ ਤੇ ਮੈਨੂੰ ਕੱਲ ਵੀ ਬਹੁਤ ਪੈਣ ਭਰਾਵਾਂ ਦੀ ਇਸ ਤਰੀਕੇ ਦੇ ਮੈਸੇਜ ਆਏ ਕਿ ਦੀਦੀ ਸਾਡਾ ਨਾ ਕੰਮ ਨਹੀਂ ਚੱਲ ਰਿਹਾ ਸਾਡਾ ਇਦਾਂ ਲੱਗਦਾ ਵੀ ਸਾਡਾ ਕਿਸੇ ਨੇ ਕੰਮ ਬੰਨ ਰਿਹਾ ਸਭ ਤੋਂ ਪਹਿਲਾਂ ਤਾਂ ਨਾ ਦੂਸਰੇ ਦੇ ਪ੍ਰਤੀ ਈਰਖਾ ਕਰਨੇ ਬੰਦ ਕਰ ਤੋ ਆਕਰ ਤੁਸੀਂ ਚਾਹੋ ਨਾ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਨਾ ਤਾਂ ਤੁਸੀਂ ਦੂਸਰੇ ਦੇ ਪ੍ਰਤੀ ਈਰਖਾ ਬੰਦ ਕਰ ਤੋ ਦੂਸਰੀ ਦੀ ਸੁਣਨੀ ਬੰਦ ਕਰ ਦਿਓ ਜਿਵੇਂ ਕਿ ਤੁਹਾਨੂੰ ਆ ਕੇ ਕਹਿੰਦਾ ਲੈ ਭੈਣੇ ਤੇਰੇ ਤਾਂ ਘਰੇ ਨਾ ਆ ਐਂ ਕਰਦਾ ਤੇਰੇ ਦਾ ਫਲਾਣੇ ਨੇ ਐਂ ਕਰਦਾ ਤੇਰੇ ਦਾ ਬਿਲਕੁਲ ਬੰਦ ਕਰ ਦਿਓ ਜੋ ਵੀ ਉਹ ਕਹਿ ਰਿਹਾ ਉਹਨੂੰ ਇੱਧਰ ਦੀ ਪਾਓ ਤੇ ਇੱਧਰ ਦੀ ਸੁਣ ਕੇ ਕੱਢ ਦਿਓ ਕਰਨਾ ਕੀ ਆ ਤੁਸੀਂ ਨੇ ਸਭ ਤੋਂ ਮੇਨ ਗੱਲਾਂ ਤਿੰਨ ਚਾਰ ਗੱਲਾਂ ਨੇ ਇਹ ਪਹਿਲਾਂ ਤੇ ਇਹ ਤੁਸੀਂ ਬੰਦ ਕਰਨੀਆਂ ਪੈਣਗੀਆਂ ਤੁਹਾਨੂੰ ਅਗਰ ਤੁਸੀਂ ਚਾਹੋ ਨੀ ਵੀ ਤੁਹਾਡਾ ਕੰਮ ਨਾ ਚਾਹੇ ਤੁਹਾਡਾ ਬੁਟੀਕ ਦਾ ਹੈ ਚਾਹੇ ਤੁਹਾਡਾ YouTube ਚੈਨਲ ਹੈ ਚਾਹੇ ਤੁਹਾਡੀ ਕੋਈ ਘਰ ਦਾ ਤੁਸੀਂ ਰੋਜ਼ਗਾਰ ਕਰਨਾ ਚਾਹੁੰਦੇ ਹੋ ਚਾਹੇ ਤੁਸੀਂ ਹੈ ਨਾ ਦੁਕਾਨ ਕੋਈ ਵੀ ਕੰਮ ਹੈ ਨਾ ਕਿਉਂਕਿ ਤੁਹਾਡੀ ਮਿਹਨਤ ਨੂੰ ਕਈ ਕਹਿੰਦੇ ਨੇ ਵੀ ਮਿਹਨਤ ਕਰੋ ਮਿਹਨਤ ਨੂੰ ਵੀ ਫਾਲੋਅਰ ਦੀ ਲੱਗਦਾ ਜਦੋਂ ਵਾਹਿਗੁਰੂ ਜੀ ਦੀ ਰਹਿਮਤ ਹੁੰਦੀ ਹੈ ਨਹੀਂ ਤਾਂ ਮਿਹਨਤ ਜਿੰਨੀ ਮਰਜ਼ੀ ਸਾਰੀ ਉਮਰ ਕਰੀ ਚਲੋ ਕੁਝ ਨਹੀਂ ਹਾਸਲ ਹੋਣ ਵਾਲਾ ਬਹੁਤ ਬੈਠੇ ਨੇ ਜਿਹੜੇ ਮਿਹਨਤਾਂ ਕਰਦੇ ਨੇ ਵਿਚਾਰੇ ਰਿਕਸ਼ੇ ਵਾਲੇ ਸਾਰਾ ਦਿਨ ਰਿਕਸ਼ੇ ਚਲਾਉਂਦੇ ਨੇ ਕੀ ਉਹ ਕਰੋੜਪਤੀ ਬਣ ਗਏ ਨਹੀਂ ਜਿੰਨਾ ਚਿਰ ਤੁਸੀਂ ਰੱਬ ਦਾ ਨਾਉ ਨਹੀਂ ਲਮੋਗੇ ਨਾ ਬਹੁਤ ਤੁਹਾਨੂੰ ਇਦਾਂ ਦੇ ਮਿਲ ਜਾਣਗੇ ਜਿਨ੍ਹਾਂ ਨੂੰ ਵਾਈ ਗੁਰੂ ਜੀ ਨੇ ਟਿਖਾਰੀਆਂ ਤੋਂ ਰਾਜੇ ਬਣਾਏ ਨੇ ਉਹਨਾਂ ਦੀ ਮਿਹਨਤ ਦੇ ਨਾਲ ਉਹ 24 24 ਘੰਟੇ ਵੀ ਸਿਮਰਨ ਕਰਦੇ ਨੇ ਤੇ ਉਹਦੇ ਨਾਲ ਉਹਨਾਂ ਨੂੰ ਵਰਕ ਤਾਂ ਹੀ ਮਿਲਿਆ ਨੇ ਕਿਉਂਕਿ ਇਹਦੇ ਨਾਲ ਨੁਕਸਾਨ ਕੋਈ ਨਹੀਂ ਤੁਰਦੇ ਫਿਰਦੇ ਤੁਸੀਂ ਵਾਈ ਗੁਰੂ ਵਾਈ ਗੁਰੂ ਸਿਮਰਨ ਕਰ ਲੋਗੇ ਇਹਦੇ ਨਾਲ ਤੁਹਾਡਾ ਕੁਝ ਨਹੀਂ ਜਾਣ ਵਾਲਾ ਕੰਮ ਵੀ ਕਰੋ ਤੇ ਸਿਮਰਨ ਵੀ ਕਰੋ ਸਭ ਤੋਂ ਪਹਿਲੇ ਗੱਲ ਦੂਸਰੇ ਦੇ ਪ੍ਰਤੀ ਈਰਖਾ ਬੰਦ ਕਰ ਦਿਓ ਤੀਸਰੀ ਗੱਲ ਕਿ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਘਰ ਕਿਸੇ ਨੇ ਕੁਝ ਕਰਵਾਇਆ ਤੁਹਾਨੂੰ ਪਤਾ ਵੀ ਹੈ ਚਾਹੇ ਕੁਝ ਵੀ ਕੋਈ ਵੀ ਗੱਲ ਹੈ ਅਗਰ ਤੁਹਾਨੂੰ ਆਪਣੇ ਵਾਹਿਗੁਰੂ ਤੇ ਵਿਸ਼ਵਾਸ ਹੈ ਤੁਹਾਨੂੰ ਆਪਣੀ ਇਸ਼ਤ ਤੇ ਵਿਸ਼ਵਾਸ ਹੈ ਤੁਸੀਂ ਰਾਮ ਰਾਮ ਜਾਂ ਆਪਣੇ Hindu ਧਰਮ ਨੂੰ ਬਿਲੋਂਗ ਕਰਦੇ ਹੋ ਮੁਸਲਮ ਧਰਮ ਨੂੰ ਬਿਲੋਂਗ ਕਰਦੇ ਹੋ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ ਦੇਖੋ ਹਨ ਕਿਸੇ ਨੇ ਵੀ ਕਰਦਿਆਗਾ ਤੁਹਾਨੂੰ ਆਪਣੀ ਪਰਮਾਤਮਾ ਤੇ ਭਰੋਸਾ ਹੈ ਤਾਂ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ ਤੇ ਇੱਕ ਚੌਥੀ ਗੱਲ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਚੀਜ਼ ਆਉਂਦੀ ਹੈ ਕੋਈ ਵੀ ਬਰਕਤ ਆਉਂਦੀ ਹੈ ਤਾਂ ਤੁਸੀਂ ਨਾ ਉਹਦਾ ਟੰਡੋਰਾ ਨਹੀਂ ਪਿੱਟੋਂਗੇ ਕਦੇ ਵੀ ਇਹ ਰੋਲਾ ਨਹੀਂ ਪਾਉਂਗੇ ਵੀ ਹਾਂ ਅਕਸਰ ਆਪਾਂ ਨੂੰ ਆਤ ਤੋਂ ਦੇ ਪੰਜਾਬੀਆਂ ਨੂੰ ਬਹੁਤ ਖਾਸ ਕਰਕੇ ਆਤ ਹੁੰਦੀ ਹੈ ਕਿ ਥੋੜਾ ਜਿਹਾ ਕੋਈ ਹੋ ਜੇ ਨਾ ਬਸ ਫਿਰ ਉਹ ਚੱਲ ਜਾਂਦੇ ਹਨਾ ਇੱਕ ਆਪਾਂ ਜਲਸੀ ਜ਼ਰੂਰ ਕਰਦੇ ਹਾਂ ਦੂਸਰੇ ਪ੍ਰਤੀ ਈਰਖਾ ਕਰਨੀ ਬੰਦ ਕਰ ਦੋ ਤੇ ਪੰਜਵੀਂ ਗੱਲ ਤੁਸੀਂ ਜਿੱਡੇ ਮਰਜ਼ੀ ਵੱਡੇ ਹੋ ਜਾਓ ਕਦੇ ਵੀ ਆਪਦੇ ਹੰਕਾਰ ਨਾ ਕਰੋ ਵੀ ਹਾਂ ਮੈਂ ਵੱਡਾ ਜਾਂ ਮੈਂ ਕੁਝ ਹੈਗਾ ਕਿਉਂਕਿ ਜਿਸ ਦਿਨ ਤੁਸੀਂ ਹੰਕਾਰ ਕਰ ਲਿਆ ਨਾ ਵੀ ਮੈਂ ਕੀਤਾ ਇਹ ਇਹ ਮੇਰੇ ਬਲਬੁੱਤੇ ਨਾਲ ਹੋਇਆ ਮੈਂ ਬਸ ਸਮਝ ਲਓ ਵੀ ਉਸ ਦਿਨ ਤੁਹਾਡੀ ਬਰਬਾਦੀ ਦਾ ਰਸਤਾ ਖੁੱਲ ਚੁੱਕੀ ਹੈਗਾ ਇਸ ਚੀਜ਼ ਨੂੰ ਬਸ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕੋਈ ਏਦਾਂ ਦੀ ਗੱਲ ਆਵੇ ਦੂਸਰੇ ਦੇ પતિ ਦੁਆਇਸ਼ ਆਵੇ ਈਰਖਾ ਆਵੇ ਦੂਸਰੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਕੋਈ ਹੰਕਾਰ ਆਵੇ ਵੀ ਮੈਂ ਇਦਾਂ ਦਾ ਨਾ ਤਾਂ ਬਸ ਉਦੋਂ ਵਾਹਿਗੁਰੂ ਜਗੇ ਅਰਦਾਸ ਕਰਦੋ ਕਿ ਵਾਹਿਗੁਰੂ ਜੀ ਮੈਨੂੰ ਇਸ ਚੀਜ਼ ਤੋਂ ਬਚਾ ਲਓ ਕਿਉਂਕਿ ਇਹ ਮੇਰੀ ਬਰਬਾਦੀ ਦਾ ਰਸਤਾ ਹੈ ਮੈਂ ਨਹੀਂ ਜਾਣਾ ਚਾਹੁੰਦਾ ਜੋ ਕੀਤਾ ਤੁਸੀਂ ਕੀਤਾ ਵਾਹਿਗੁਰੂ ਇਹ ਕਰਨਾ ਕੀ ਹੈ ਤੁਸੀਂ ਨੇ ਜਿਹੜੀ ਵੀ ਦੇਖੋ ਆਪਣੇ ਗੁਰੂ ਘਰਾਂ ਦੇ ਵਿੱਚ ਤੇ ਜਿਹੜੇ ਹਿੰਦੂ ਧਰਮ ਨੂੰ ਮੰਨਦੇ ਉਹਨਾਂ ਦੇ ਮੰਦਰਾਂ ਦੇ ਵਿੱਚ ਅਕਸਰ ਜਲ ਰੱਖਿਆ ਹੁੰਦਾ ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਇਹਨੂੰ ਵੀ ਬਹੁਤ ਹਨਾ ਸਾਡੇ ਵਿਦਵਾਨ ਹੀ ਕਹੀ ਜਾਂਦੇ ਨੇ ਵੀ ਕੋਲੇ ਕੁੰਭ ਦਾ ਜਲ ਰੱਖਣਾ ਜੋਤ ਧੂਫ ਲਗਾਉਣੀ ਵੀ ਇਹ ਇੱਕ ਬਸ ਖੰਡਵਾਦ ਹੈ ਦੇਖੋ ਕੁਝ ਵੀ ਕਹੀ ਜਾਓ ਜਿਹਨੂੰ ਪਰਮਾਤਮਾ ਤੇ ਭਰੋਸਾ ਹੋ ਸਾਰਾ ਕੁਝ ਕਰ ਦੇ ਜਿਹਨੂੰ ਨਹੀਂ ਹੈਗਾ ਉਹਨਾਂ ਨੂੰ ਮੈਂ ਕੁਝ ਨਹੀਂ ਕਹਿ ਸਕਦੀ ਹੈ ਨਾ ਮੈਂ ਉਹਨਾਂ ਤੋਂ ਵੀ ਮਾਫੀ ਚਾਹੁੰਨੀ ਆ ਕਿ ਅਗਰ ਤੁਹਾਨੂੰ ਮੇਰੀ ਗੱਲ ਚੰਗੀ ਨਾ ਲੱਗੀ ਤਾਂ ਮੈਨੂੰ ਮਾਫ ਕਰਨਾ ਉੱਥੇ ਦੇਖੋ 24 ਘੰਟੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ ਕੋਈ ਵੀ ਪਤਾ ਨਹੀਂ ਕਿੱਥੇ ਕਿਹੜਾ ਪਿਆਰਾ ਉੱਥੇ ਆਉਂਦਾ ਹਨ ਤੇ ਬਾਕੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਤਾਂ ਉਹ ਹੈਗੇ ਹੀ ਹੈਗੇ ਹਨ ਤਾਂ ਤੁਸੀਂ ਕਰਨਾ ਕੀ ਹੈਗਾ ਉਥੋਂ ਨਾ ਜਲ ਲਿਆਉਣਾ ਜਲ ਲਿਆ ਕੇ ਆਪਣੇ ਘਰ ਦੇ ਵਿੱਚ ਨਾ ਕਿਸੇ ਵੀ ਬੋਤਲ ਵਗੈਰਾ ਦੇ ਵਿੱਚ ਪਾ ਕੇ ਰੱਖੋ ਸਵੇਰੇ ਉੱਠਣਾ ਸਵੇਰੇ ਉੱਠ ਕੇ ਤੁਸੀਂ ਨੇ ਸਭ ਤੋਂ ਪਹਿਲਾਂ ਮੰਝੇ ਤੋਂ ਉੱਠਣ ਤੋਂ ਪਹਿਲਾਂ ਅਰਦਾਸ ਕਰਨੀ ਹੈ ਜਿੰਨੇ ਵੀ ਪੈਣ ਪਰਾਓ ਤੁਸੀਂ ਨਾ ਹਰੇਕ ਨੇ ਸਵੇਰੇ ਪਹਿਲਾਂ ਉੱਠ ਕੇ ਅਰਦਾਸ ਕਰਨੀ ਹੈ ਅਰਦਾਸ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਹੀ ਹੋਣੀ ਹੈ ਤਾਂ ਤੁਸੀਂ ਕਹਿਣਾ ਕੀ ਹੈ ਕਿ ਵਾਹਿਗੁਰੂ ਜੀ ਮੈਨੂੰ ਨਹੀਂ ਪਤਾ ਮੈਂ ਜ਼ਿੰਦਗੀ ਦੇ ਵਿੱਚ ਕਿੰਨੇ ਕੋ ਮਾੜੇ ਕਰਮ ਕੀਤੇ ਨੇ ਕਿਰਪਾ ਕਰੋ ਉਹਨਾਂ ਕਰਮਾਂ ਨੂੰ ਕੱਟ ਕੇ ਮੇਰੇ ਕਰਮਾਂ ਨੂੰ ਚੰਗਿਆਂ ਦੇ ਵਿੱਚ ਬਦਲ ਦੋ ਮੇਰੀਆਂ ਫੁੱਟੀਆਂ ਲਿਖ ਦੋ ਪਿਤਾ ਜੀ ਜਿਹੜੀਆਂ ਕਿਸਮਤਾਂ ਮੇਰੀਆਂ ਮੈਂ ਮਾੜੇ ਕਰਮ ਇਕੱਠੇ ਕਰ ਕਰਕੇ ਆਪਦੇ ਬਰਵਾਦੀ ਦੇ ਰਸਤੇ ਤੇ ਚੱਲ ਰਿਹਾ ਮੈਨੂੰ ਉਸ ਤੋਂ ਰੋਕ ਦਿਓ ਜਾਂ ਮੇਰਾ ਬੱਚਾ ਬਰਵਾਦੀ ਦੇ ਰਸਤੇ ਚੱਲ ਰਿਹਾ ਮੇਰਾ ਬੱਚਾ ਨਸ਼ੇ ਦੇ ਰਸਤੇ ਤੇ ਚੱਲ ਰਿਹਾ ਪਿਤਾ ਜੀ ਇਹ ਮੇਰੇ ਕਰਮ ਜਾਂ ਮੇਰੇ ਬੱਚੇ ਦੇ ਮਾਰੇ ਕਰਮ ਨੇ ਇਹਨਾਂ ਨੂੰ ਵਾਹਿਗੁਰੂ ਜੀ ਕੱਟ ਦਿਓ ਤੁਹਾਡੇ ਅੱਗੇ ਝੋਲੀ ਢੱਕ ਕੇ ਅਰਦਾਸ ਕਰਦੇ ਆ ਕਿਉਂਕਿ ਤੁਹਾਡੇ ਤੋਂ ਬਿਨਾ ਕੋਈ ਨਹੀਂ ਹੈਗਾ ਪਿਤਾ ਜੀ ਕਿ ਤੁਸੀਂ ਜਰੂਰ ਕਹਿਣਾ ਕਹਿੰਦੇ ਸਗਲ ਦੁਆਰ ਕੋ ਛਾੜ ਕੇ ਗਹਿੋਂ ਤੋਹਾਰੋ ਦੁਆਰ ਵਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੋਂ ਸਾਰਿਆਂ ਦੇ ਭੈਣ ਭਰਾਵਾਂ ਦੇ ਮਾਪੇ ਬਾਪ ਦੇ ਚਾਚੇ ਤਾਏਾਂ ਦੇ ਸਾਰਿਆਂ ਦੇ ਮਿਸ ਹਾਰੇ ਤੱਕ ਕੇ ਦੇਖ ਲੇ ਔਕੇ ਘੜੀ ਦੇ ਵਿੱਚ ਕੋਈ ਸਾਥ ਨਹੀਂ ਦਿੰਦਾ ਸੌਖੀ ਦੇ ਵਿੱਚ ਵੀ ਤੁਹਾਡੀ ਖੁਸ਼ੀ ਦੇ ਵਿੱਚ ਵੀ ਸਿਰਫ ਉਤੋਂ ਉਤੋਂ ਸਾਖ ਦੇਣਗੇ ਅੰਦਰੋਂ ਜਲਸੀ ਹੀ ਹੋਵੇਗੀ ਵਿਖਾਇ ਇਹ ਕਿਥੋਂ ਕਮਾਲਿਆ ਤੇ ਸਿਰਫ ਇੱਕ ਪਰਮਾਤਮਾ ਹੈ ਜਿਹੜਾ ਕਿ ਤੁਹਾਡੀ ਤਰੱਕੀ ਤੋਂ ਖੁਸ਼ ਹੋਊਗਾ ਤੇ ਤੁਹਾਡੇ ਦੁੱਖ ਤੋਂ ਦੁਖੀ ਕਿਉਂਕਿ ਕੋਈ ਵੀ ਮਾਪੇ ਬਾਪ ਆਪਣੇ ਬੱਚਿਆਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੇ ਹੈਗੇ ਤਾਂ ਤੁਸੀਂ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰਾ ਇੱਕ ਕੰਮ ਹੈ ਮੈਂ ਕੰਮ ਕਰਨ ਲੱਗਿਆ ਕਿਰਪਾ ਕਰੋ ਕਿਸੇ ਨੇ ਵੀ ਕੋਈ ਜਾਦੂ ਟੂਣਾ ਤੰਤਰ ਮੰਤਰ ਮੇਰੇ ਇਹਨਾ ਰੁਜ਼ਗਾਰ ਤੇ ਕਰਾਇਆ ਤਾਂ ਤੁਸੀਂ ਹੀ ਬਖਸ਼ਣ ਹਾਰੋ ਕਿਰਪਾ ਕਰੋ ਮੇਰੇ ਮਨ ਦੇ ਵਿੱਚ ਉਸ ਦੇ ਪ੍ਰਤੀ ਕੋਈ ਬੈਰ ਵਿਰੋਧ ਨਹੀਂ ਤੁਸੀਂ ਮੇਰੀ ਇਸ ਰੁਜ਼ਗਾਰ ਨੂੰ ਤਰੱਕੀ ਦੇ ਵਿੱਚ ਬਖਸ਼ ਦਿਓ ਤਾਂ ਜਿਹੜਾ ਉਹ ਜਲ ਤੁਸੀਂ ਲੈ ਕੇ ਆਏ ਹੋ ਨਾ ਇੱਕ ਗਲਾਸ ਅਲੱਗ ਤੋਂ ਪਾਣੀ ਲੈ ਲਓ ਉਹਦੇ ਵਿੱਚ ਨਾ ਤੁਸੀਂ ਇੱਕ ਟਿੱਕ ੱਣਾ ਇੱਕ ਚਮਚ ਦੋ ਚਮਚ ਤੁਸੀਂ ਉਸ ਜਲ ਦੇ ਪਾ ਲਓ ਤਾਂ ਫਿਰ ਆਪਣੇ ਸਾਰੇ ਘਰ ਦੇ ਵਿੱਚ ਜਾਂ ਆਪਣੀ ਦੁਕਾਨ ਹੈ ਕਿਤੇ ਵੀ ਤੁਸੀਂ ਕਿਥੇ ਸਿੱਟਾ ਆਪਣੀ ਦੁਕਾਨ ਜਾਂ ਆਪਣਾ ਰੁਜ਼ਗਾਰ ਜਾਂ ਕੋਈ ਵੀ ਚੀਜ਼ ਤੁਸੀਂ ਕਰਨ ਤੋਂ ਪਹਿਲਾਂ ਚਾਹੇ ਤੁਸੀਂ ਘਰ ਦੇ ਕੰਮ ਵੀ ਕਰਦੇ ਹੋ ਮੈਂ ਅਕਸਰ ਕਹਿਣੀ ਹੁੰਦੀ ਆ ਵੀ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਅਰਦਾਸ ਕਰੋ ਛੋਟੀ ਅਰਦਾਸ ਕਰੋ ਇਹ ਨਹੀਂ ਹੈਗਾ ਵੀ ਆਪਾਂ ਨੇ ਵੱਡੇ ਹੈਨਾ ਗਿਣਤੀ ਮਿੰਤੀ ਦੇ ਸ਼ਬਦ ਬੋਲਨੇ ਤੁਸੀਂ ਜਿਵੇਂ ਤੁਸੀਂ ਖੇਤ ਜਾ ਰਹੇ ਹੋ ਜਾਂ ਤੁਸੀਂ ਆਪਣੀ ਦੁਕਾਨ ਤੇ ਜਾ ਰਹੇ ਹੋ ਡਿਊਟੀ ਤੇ ਜਾ ਰਹੇ ਹੋ ਤਾਂ ਤੁਸੀਂ ਬਸ ਖੜ ਕੇ ਅਰਦਾਸ ਕਰੋ ਵਾਹਿਗੁਰੂ ਜੀ ਮੈਂ ਡਿਊਟੀ ਤੇ ਚੱਲਿਆ ਜਾਂ ਵਾਹਿਗੁਰੂ ਜੀ ਮੈਂ ਇਹ ਕੰਮ ਕਰਨ ਚੱਲਿਆ ਮੈਂ ਦੁਕਾਨ ਤੇ ਚੱਲਿਆ ਕਿਰਪਾ ਕਰਨੀ ਆਪ ਜੀ ਮੇਰੇ ਅੰਗ ਸੰਗ ਸਹਾਇ ਹੋਣਾ ਮੇਰੇ ਤੇ ਮੇਰੇ ਬਾਹਨ ਤੇ ਜੀਤੇ ਮੈਂ ਜਾ ਰਿਹਾ ਕਿਰਪਾ ਕਰਨੀ ਆਪ ਜੀ ਹਰ ਇੱਕ ਜਗ੍ਹਾ ਤੇ ਸਹਾਇ ਹੋਣਾ ਪਿਤਾ ਜੀ ਰੋਜ਼ਗਾਰ ਵਿੱਚ ਤਰੱਕੀਆਂ ਬਖਸ਼ਣੀਆਂ ਜਦੋਂ ਤੁਸੀਂ ਹਰ ਰੋਜ਼ ਇਸ ਚੀਜ਼ ਨੂੰ ਮੰਗੋਗੇ ਨਾ ਤਾਂ ਦੇਖਿਓ ਤੁਹਾਡਾ ਉਹਰ ਜੁਗਾਰ ਹੈ ਜਿਹੜਾ ਉਹ ਆਪਣੇ ਆਪ ਹੀ ਚੱਲਣ ਲੱਗ ਜੇਗਾ। ਤੇ ਇੱਕ ਚੀਜ਼ ਜਰੂਰ ਕਹਨੀ ਹੈ ਕਿ ਜੋ ਵੀ ਤੁਹਾਡਾ ਕੰਮ ਹੈ ਨਾ ਜਿਹੇ ਚਾਹੇ ਤੁਸੀਂ 10 ਰੁਪਏ ਕਮਾਉਣੇ ਹੋ ਤਾਂ ਉਹਦੇ ਵਿੱਚੋਂ ਵੀ ਤੁਸੀਂ 1 ਰੁਪਏ ਦਾ ਨਾ ਕਿਸੇ ਗਰੀਬ ਨੂੰ ਭੋਜਨ ਜਾਂ ਕਿਸੇ ਜੀਵ ਜੰਤੂ ਨੂੰ ਜਿਵੇਂ ਮੈਂ ਤੁਹਾਨੂੰ ਕਹਿਣੀ ਨਹੀਂ ਆ ਵੀ ਉਹ ਦਾਣਾ ਤੁਸੀਂ ਇਹ ਚੀਜ਼ ਜਰੂਰ ਕਰਿਓ ਕਰੋ। ਦੇਖੋ ਚਿੜੀ ਚੋਂਚ ਪਰ ਲੈ ਗਈ ਕਹਿੰਦੇ ਨਦੀਓਂ ਨਾ ਘਟਿਓ ਨੀਰ ਦਾਣ ਦੀ ਉਹ ਤਨ ਨਾ ਘਟੈ ਕਹਗੇ ਭਗਤ ਕਬੀਰ। ਦਾਣ ਦੇਣ ਨਾਲ ਕਦੇ ਤਨ ਨਹੀਂ ਘਟਦਾ। ਇਹ ਠੀਕ ਹੈ ਕਿ ਆਪਣੀ ਚਾਦਰ ਤੋਂ ਬਾਹਰ ਹੋ ਕੇ ਆਪਣੇ ਘਰੇ ਦਾ ਖਾਣ ਨੂੰ ਦਾਣੇ ਨਹੀਂ ਆਪਾਂ ਕਹੀਏ ਵੀ ਅਸੀਂ ਕੁਆਂਟਲ ਕਣਕ ਦਾ ਦੇਖੀ ਹੋਣੇ ਆ ਤੇ ਇਹ ਹੀ ਚੀਜ਼ ਨੇ ਠੀਕ ਹੈ ਵਾਈਗਰੂ ਜੀ ਠੀਕ ਹੈ ਸੋਚ ਰੱਖੋ ਜੋ ਤੁਹਾਡੀ ਸੋਚ ਹੋਵੇਗੀ ਵਾਈਗਰੂ ਜੀ ਤੁਹਾਡੀ ਸੋਚ ਨੂੰ ਜ਼ਰੂਰ ਭਾਗ ਲਾਉਣਗੇ ਇੱਕ ਨਾ ਤੁਸੀਂ ਸਵੇਰੇ ਜਪ ਜੇ ਸਹਿਬ ਜੀ ਦਾ ਪਾਠ ਤੇ ਸ਼ਾਮ ਨੂੰ ਰੱਖਿਆ ਦੇ ਸ਼ਬਦਾਂ ਦੇ ਪਾਠ ਇਹੇ ਜ਼ਰੂਰ ਕਰਨੇ ਜਦੋਂ ਵੀ ਤੁਸੀਂ ਆਪਣੀ ਦੁਕਾਨ ਤੇ ਕੰਮ ਕਾਜ ਤੇ ਕੀਤੀ ਵੀ ਤੁਸੀਂ ਬੈਠੇ ਹੋ ਨਾ ਤਾਂ ਤੁਸੀਂ ਨਾ ਇੱਕ ਚੌਪਈ ਸਾਹਿਬ ਜੀ ਦਾ ਪਾਠ ਨਾ ਜ਼ਰੂਰ ਕਰਿਆ ਕਰੋ ਕਿਉਂਕਿ ਉਹਦੇ ਨਾਲ ਤੁਹਾਡੇ ਰੁਜ਼ਗਾਰ ਦੇ ਵਿੱਚ ਦੇਖਿਓ ਕਿੰਨੀ ਤਰੱਕੀ ਆਵੇ ਕਿਵੇਂ ਪਾਣੀ ਮੰਗੋ ਤੁਹਾਡੇ ਸਾਰੇ ਕੰਮ ਚੱਲਣਗੇ ਪਰ ਭਰੋਸਾ ਵਾਇਗਰੂ ਜੀ ਤੇ ਰੱਖਣਾ ਕਿ ਵਾਇਗਰੂ ਜੀ ਮੇਰੇ ਜ਼ਰੂਰ ਕਰਮ ਬਦਲਣਗੇ ਜ਼ਰੂਰ ਮੇਰੀ ਇਸ ਮੈਨੂੰ ਇਸ ਤਰੀਕਾ ਦੇ ਵਿੱਚੋਂ ਮੈਂ ਖੁਦ ਨਹੀਂ ਪਾਸ ਹੋ ਸਕਦਾ ਮੈਨੂੰ ਵਾਇਗਰੂ ਜੀ ਹੀ ਕਰਾਉਣਗੇ ਦੇਖੋ ਕਦੇ ਵੀ ਕਿਸੇ ਤੇ ਦੋ ਬੇੜੀਆਂ ਦੇ ਵਿੱਚ ਪੈਰ ਨਾ ਰੱਖੋ ਇਹ ਨਾ ਸੋਚੋ ਵੀ ਇੱਕ ਪਾਸੇ ਤਾਂ ਆਪਾਂ ਵਾਈਗਰੂ ਜੀ ਦੇ ਅੱਗੇ ਹਨ ਉਹ ਕਰੀ ਜਾਂਦੇ ਆ ਤੇ ਦੂਸਰੇ ਪਾਸੇ ਆਪਾਂ ਬਾਬਿਆਂ ਕੋਲੇ ਜਾਦੂ ਟੂਣੇ ਤੰਤਰਾ ਮੰਤਰਾਂ ਕੋਲੇ ਵੀ ਫਰੀ ਜਾਂਦੇ ਆ ਤਾਂ ਇਹ ਕੰਮ ਨਾ ਕਰੋ ਵਿਸ਼ਵਾਸ ਰੱਖੋ ਵਾਈਗਰੂ ਜੀ ਦਾ ਦੇਖੋ ਤੁਹਾਨੂੰ ਉਸ ਚੀਜ਼ ਦਾ ਕਿੰਨਾ ਫਲ ਮਿਲੇਗਾ ਤੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ ਤੇ ਦੂਸਰੀ ਜਿਹੜਾ ਆਪਣਾ ਚੈਨਲ ਕਿਰਨ ਕੁਕਿੰਗ ਐਂਡ ਸਟੀਚਿੰਗ ਵਾਲਾ ਉਹਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ ਹਣਾ ਉਹ ਵੀ ਹੈਗੀਆਂ ਉਸ ਵਾਈਗਰੂ ਜੀ ਦੇ ਮਿਹਰ ਤੇ ਤੁਹਾਡੇ ਪਰਵੈ ਪਿਆਰ ਦੇ ਕਰਕੇ ਆ ਮੈਨੂੰ ਤਾਂ ਉਮੀਦ ਵੀ ਨਹੀਂ ਸੀਗੀ ਵੀ ਮੈਨੂੰ ਇੰਨੇ ਪੈਣਪਰਾ ਪਿਆਰ ਕਰਨਗੇ ਬਸ ਮੈਨੂੰ ਇਹੀ ਖੁਸ਼ੀ ਹੈ ਕਿ ਮੇਰੇ ਵਾਈ ਗਰੂ ਮੇਰੇ ਨਾਲ ਹੈ ਕਹਿੰਦੇ ਤੇਰੇ ਭਰੋਸੇ ਪਿਆਰੇ ਮੈਂ ਲਾੜ ਲੜਾਇਆ ਕਦੇ ਵੀ ਮਦੋਵਿਦਾ ਦੇ ਵਿੱਚ ਨਾ ਪਾਓ ਕਦੇ ਵੀ ਤੰਦਰਾ ਮੰਤਰਾਂ ਤੇ ਨਾ ਜਾਓ ਵੀ ਹਾਂ ਸਾਡਾ ਇਹ ਕੰਮ ਨਹੀਂ ਬਣਦਾ ਤਾਂ ਮੈਂ ਤੁਹਾਨੂੰ ਇੱਕ ਸ਼ਬਦ ਵੀ ਦੱਸਿਆ ਜਿਹੜੇ ਪੈਣਪਰਾ ਨੇ ਉਹ ਸ਼ਬਦ ਨੂੰ ਪਿਆਰ ਦੇ ਸਰਦਨ ਦੇ ਨਾਲ ਕੀਤਾ ਹੈ ਨਾ ਉਹਦਾ ਕਦੇ ਵੀ ਕੰਮ ਇਹ ਨਹੀਂ ਹੋਇਆ ਵੀ ਕੋਈ ਕੰਮ ਨਾ ਬਣਿਆ ਨਾ ਮਾਇਆ ਦੀ ਕਮੀ ਰਹੇ ਨਾ ਤੁਹਾਡਾ ਕੋਈ ਦੁਸ਼ਮਣ ਰਹੇ ਨਾ ਤੁਹਾਡੇ ਨਾਲ ਕੋਈ ਬੈਰ ਵਿਰੋਧ ਰੱਖੇ ਤੇ ਨਾ ਹੀ ਤੁਹਾਡਾ ਕੋਈ ਕਦੇ ਕੰਮ ਆੜੇ ਉਹ ਹੈਗਾ ਦੱਖਣੀ ਮਹੱਲਾ ਪੰਜਵਾਂ ਪੌੜੀ ਜਾਂ ਤੂੰ ਮੇਰੇ ਬਲ ਹੈ ਤਾਂ ਕਿ ਆ ਮੋਈ ਸੰਦਾ ਤੂੰ ਸਭ ਕਿਸ ਮੈਨ ਨੂੰ ਸੌਂਪਿਆ ਜਾਂ ਤੇਰਾ ਬੰਦਾ ਇਸ ਸ਼ਬਦ ਨੂੰ ਤੁਸੀਂ ਯਾਦ ਕਰ ਲਓ ਬਸ ਲਗਾਤਾਰ ਉੱਠਦੇ ਫਿਰਦੇ ਉੱਟਦੇ ਬੈੰਦੇ ਸੌਂਦੇ ਕਰਦੇ ਰਹੋ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਜਾਦੂ ਟੂਣੇ ਤੰਤਰ ਮੰਤਰ ਸਭ ਕੁਝ ਚਲੇ ਜਾਣਗੇ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਕੋਈ ਧਾਗੇ ਤਵੀਤ ਕਰਾਉਣ ਦੀ ਲੋੜ ਨਹੀਂ ਹੈਗੀ ਤੇ ਜਿਹੜੇ ਪੈਨਪ੍ਰਾਵ ਨੂੰ ਜ਼ਿਆਦਾ ਵੀ ਹੈ ਨਾ ਸਾਡੇ ਘਰ ਦੇ ਵਿੱਚ ਇਦਾਂ ਨਾ ਵੀ ਕੋਈ ਹੈਗਾ ਕੋਈ ਹੁੰਦਾ ਚਲੋ ਮੈਂ ਇਹ ਨਹੀਂ ਮੰਨਦੀ ਵੀ ਜੁਨਾ ਹੈ ਨਹੀਂ ਜੁਨਾ ਹੈਗੀਆਂ ਨੇ ਇਹ ਤਾਂ ਤੁਸੀਂ ਨਾ ਸ਼ਾਮ ਨੂੰ ਰੱਖਿਆ ਤੇ ਸ਼ਬਦਾਂ ਦਾ ਪਾਠ ਕਰਕੇ ਪੈਣ ਲੱਗ ਜੋ ਮਹੀਨਾ ਸਵਾ ਮਹੀਨੇ ਦੇ ਵਿੱਚ ਦੇਖਿਓ ਤੁਹਾਡੇ ਰੁਜ਼ਗਾਰ ਦੇ ਵਿੱਚ ਕਿੰਨਾ ਫਰਕ ਪਊਗਾ ਤੇ ਕੰਮ ਕਾਜ ਕਰਦੇ ਵਾਹਿਗੁਰੂ ਦਾ ਸਿਮਰਨ ਕਰੋ ਤਾਂ ਤਰੱਕੀਆਂ ਤੁਹਾਡੇ ਬੂਹੇ ਤੇ ਜਰੂਰ ਆਉਣਗੀਆਂ ਤੇ ਵਿਸ਼ਵਾਸ ਰੱਖਣਾ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਤੱਕ ਲਈ ਸਤਿ ਸ੍ਰੀ ਅਕਾਲ